ਤਾਰੇ ਇਹੀ ਅਸਲੀ ਇੱਕ ਮਿੰਟ ਭਾਈ ਇੱਕ ਮਿੰਟ ਤੱਕ ਸੁਣੋ ਪਹਿਲਾਂ ਧਾਰ ਇਹੀ ਅਸਲੀ ਇੱਥੇ ਜਾਣਾ ਹਰੇਕ ਨੇ ਕਿਸੇ ਨੇ ਇੱਕੋ ਾਲਵਾ ਕਿਸੇ ਗੋਠੀ ਚ ਨਹੀਂ ਰਹਿ ਜਾਣਾ ਕਿਤੇ ਨਹੀਂ ਰਹਿ ਜਾਣਾ ਆ ਕੈਮਰੇ ਵਾਲੋ ਮੀਡੀਆ ਵਾਲੋ ਦਿਖਾ ਦਿਓ ਕਬਰ ਇੱਥੇ ਇੱਥੇ ਜਾਣਾ ਸਾਰਿਆਂ ਨੇ ਇੱਕ ਜਣ ਚੱਲਦਾ ਇੱਕ ਜਣ ਕੈਮਰਾ ਆਪਣੀ ਮਾਰ ਇਹ ਵੀ ਤੇ ਭੇਜਣ ਲੱਗੇ ਆ ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ ਸਾਰਿਆਂ ਨੇ ਇੱਥੇ ਜਾਣਾ ਸੋ ਇਹ ਕਰਕੇ ਸੋ ਇਹ ਕਰਕੇ ਹੁਣ ਕਫਨ ਦਫਨ ਵੀ ਹੋ ਰਿਹਾ ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ ਸਾਡਾ ਪਾਪ ਸ਼ਹਿਨशाह ਬਾਪ ਸਾਡਾ ਸਾਡੀ ਮਾਂ ਸ਼ਹਿਜ਼ਾਦੀ ਸਕੇ ਇਕੱਲੇ ਇਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ ਹੀ ਰਾਂਝਾ ਲੱਲਾ ਮਜਰੂ ਤੁਸੀਂ ਸਾਰੇ ਸੁਣੇ ਹੋਣੇ ਪਰ ਅਸਲੀ ਮੇਰੇ ਮਾਪੇ ਮਾਪੇ ਜਿਹਨਾਂ ਨੇ ਇਸ਼ਕ ਇਹ ਹੁੰਦਾ ਇਸ਼ਕ 15 ਦਿਨ ਵੀ ਨਹੀਂ ਗੱਡੇ 15 ਦਿਨ ਦੀ ਗੱਡੇ ਮੇਰੀ ਮੇਰੇ ਬਾਪ ਨੇ ਮੇਰੀ ਬਾਹੋਂ ਪੇੜਾ ਬਾਗੀ ਮੈਨੂੰ ਮਾਫੀ ਦੇ ਮਰਮ ਆਕ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਇਹਨਾਂ ਨੜਾਉਂਦਾ ਸੀ ਐਵੇਂ ਦਾ ਕਰਕੇ ਸਿਰ ਪਾ ਕੇ ਨੜਾਇਆ ਅੱਜ ਅਸੀਂ ਆਪਣੇ ਬਾਪ ਨੂੰ ਇਹਦਾ ਸਿਰ ਮਾਰ ਕੇ ਲੜਾਇਆ ਪਚਾਰੀ ਫੀਲਿੰਗ ਦੁੱਦਾ ਇਹ ਤਾਂ ਕਿ ਬੱਚੇ ਨਾਲ ਲੜਾਈ ਦਾ ਉਹ ਤਾਂ ਲੜਾਇਆ ਆਪਣੇ ਬਾਪ ਨੂੰ ਅਸੀਂ ਮੇਰੇ ਮੈਂ ਤੇ ਆਦਾਂ ਨੂੰ ਤੁਸੀਂ ਆਪਣੇ ਮਾਵਾਪੂਰ ਨੂੰ ਉਹਨਾਂ ਦਾ ਖਿਆਲ ਰੱਖੋ ਆਪਣੇ ਬਾਵਾ ਦਾ ਖਿਆਲ ਰੱਖੋ ਇਹ ਦੁਆਰਾ ਨਹੀਂ ਮਿਲਦੇ ਇਹ ਕਦੀ ਨਹੀਂ ਆਉਣੇ ਦੁਆਰਾ ਪੁਲੀਸ ਆਪਣੇ ਬਾਵਾ ਦਾ ਖਿਆਲ ਰੱਖੋ ਤੁਸੀਂ ਉਹਨੂੰ ਕਦੀ ਉਹਨੂੰ ਕਦੀ ਉੱਚੀ ਵਾਲਾ ਬੋਲੋ ਉਹਨੂੰ ਉੱਚੀ ਵਾਲਾ ਬੋਲੋ ਪਰ ਸੰਬੰਧਿਕ ਨਾ ਬੋਲੋ ਨਾ ਪਰ ਅੱਲਾ ਵੀ ਇਸ ਚੀਜ਼ ਦੀ ਇਲਾਜ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਮਾਪੇ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਨਾ ਉਹ ਰੂੜੂਗਾ ਉਹ ਰੂੜੂਗਾ ਉਹ ਦਿੱਤ ਨਹੀਂ ਹੋ ਸਕਦੀ ਕਦੀ ਜਿਨੇ ਆਪਣੇ ਮਾਪੇ ਨੂੰ ਜਿੱਤੇ ਆਪਣੇ ਮਾਪਿਆਂ ਦਾ ਦਰਸ਼ਨ ਨਾ ਨਿਲਾ ਕੀਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਅਸੀਂ ਦੇਖੋ ਸਾਨੂੰ ਇੱਥੇ ਦੇਖੋ ਅੱਜ ਅਸੀਂ ਖੜੇ ਐ ਇੰਨਾ মিডিਆ ਖੜਾ ਸਾਰੇ ਕਲਾਕਾਰ ਖੜੇ ਜਿਹੜੇ ਬਣੇ ਆ ਉਹਨਾਂ ਨੇ ਆਪੋ ਆਪਣੇ ਮਾਪੇ ਬਾਪ ਦੀ ਛੰਡੀ ਹਵਾ ਲਈ ਆ ਉਹਨਾਂ ਦੀ ਅਸੀਸਾਂ ਲਈਆਂ ਤਾਂ ਕਰਕੇ ਉਹ ਅੱਜ ਕਲਾਕਾਰ ਐ ਤਾਂ ਕਰਕੇ ਮਨਿਸਟਰ ਐ ਤਾਂ ਕਰਕੇ ਮੰਤਰੀ ਐ ਆ ਸਾਡਾ ਬਾਪ ਸ਼ਹਜ਼ਾਦਾ ਆ ਸ਼ਹਿਰਾਂ ਲੋਕ ਪਿਆ ਸਾਡਾ ਜਿਹਨੇ ਸਾਡੀ ਜੰਮਿਆ ਤੁਸੀਂ ਇਹ ਨਹੀਂ ਇਜ਼ਤ ਕਰਦੇ ਹੋ ਪੋਡਕਾਸਟਾਂ ਦੇ ਇਹਨਾਂ ਕੋਲ ਸੇ ਦੇਖਦੇ ਆ ਵੀ ਖਾਸ ਸਾਹਿਬ ਆ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ ਪਾਠ ਕੀਤਾ ਉਹ ਕੀਤਾ ਹੈ ਉਹ ਕੀ ਇਹਨਾਂ ਦਾ ਤੇ ਬੈਕ ਉਹ ਬਈਆ ਬਾਂ ਮਰੀਓ ਇਹਨਾਂ ਨਾਲ ਗੱਲਾਂ ਕਰਕੇ ਦਿਲ ਜਾਨੇ ਮਿੱਟੀ ਜਾ ਆਪਣੀ ਮਾਂ ਨੂੰ ਟਾਈਮ ਦੇ ਦਿਓ ਆਪਣੇ ਬਾਪੂ ਨੂੰ ਟਾਈਮ ਦੇ ਦਿਓ ਦੁਬਾਰਾ ਨਹੀਂ ਮਿਲਦੀ ਕਦੀ ਜ਼ਿੰਦਗੀ ਤਾਂ ਮੈਨੂੰ ਬਤਾ ਦਿਓ ਆਪਣੇ ਬਾਪੂ ਨੂੰ ਕਿੱਦਾਂ ਦੇ ਬਣਾਉਣਾ ਦੁਬਾਰਾ ਨਹੀਂ ਮਿਲਦੀ ਜ਼ਿੰਦਗੀ ਕੱਲੀ ਨਾ ਕਰੋ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ ਆਪਣੇ ਮਾਪੇ ਬਾਪ ਦੀ ਕਦਰ ਕਰਿਆ ਕਰੋ ਬਰਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਆ ਇਕੱਲੇ ਹੋ ਕੇ ਬਹਿ ਗਏ ਆ ਅਰੇ ਮaaf ਕਰਦੇ ਹੋ ਜੀ ਤੇ ਦੁਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ ਸਾਰੇ ਜਾਣੇ ਸਾਡੇ ਮਾਪੇ ਬਾਪ ਵਾਸਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਪੇ ਵਾਸਤੇ ਦੁਆ ਕਰੋ ਮਾਪੇ ਬਾਪ ਵਾਸਤੇ ਦੁਆ ਕਰੋ ਕਦੀ ਵੀ ਮਾਪੇ ਬਾਪ ਨੂੰ ਸ਼ਮਸ਼ਾਨ ਘਰ ਆ ਕਦੀ ਵੀ ਮਾਪੇ ਬਾਪ ਪਿਰਦਾ ਸ਼ਰਮਤ ਨਹੀਂ ਜਾਣੇ ਚਾਹੀਦੇ ਕਦੀ ਵੀ ਉਹ ਜਾਣੇ ਨਹੀਂ ਚਾਹੀਦੇ ਕਦੇ ਵੀ ਬਾਕੀ ਹੁਣ ਸਾਡੇ ਅਸੀਂ ਆਪੇ ਨੂੰ ਤਾਂ ਪਰੋਣ ਲੱਗੇ ਆ ਜੀ ਆਖਰੀ ਆ ਬਸ ਮਾਫ ਕਰਿਓ ਬੋਲਿਆ ਚੱਲਿਆ ਪਰ ਆਪਣੇ ਮਾਪੇ ਦੀ ਕਦਰ ਕਰੋ ਪਲੀਜ਼ ਇਹ ਮੇਰੀ ਇੱਕ ਗੱਲ ਹੋਰ ਮੇਰਾ ਭਾਈ ਪਲੀਜ਼ ਮੇਰਾ ਭਾਈ ਇੱਕ ਮਿੰਟ ਭਾਈ ਗੱਲ ਸੁਣ ਲਈ ਇੱਕ ਮਿੰਟ ਭਾਈ ਇੱਕ ਮਿੰਟ